ਕਲਗੀਧਰ ਦੇ ਪੰਥ ਦੀਆਂ ਗੂੰਜਾਂ ਜੁਗੋ ਜੁਗ ਪੈਂਦੀਆਂ ਰਹਿਣਗੀਆਂ। ਇਸ ਸੱਚ ਨੂੰ ਸਿੱਧਵਾਂ ਵਾਲੇ ਰਣਜੀਤ ਸਿੰਘ, ਸਤਿੰਦਰਪਾਲ ਸਿੰਘ ਦਾ ਜੱਥਾ, ਚਮਕੌਰ ਸਿੰਘ ਸਿੱਧੂ ਤੇ ਬੂਟਾ ਸਿੰਘ ਬਿਲਾਸਪੁਰੀ ਹੇ ਇਉਂ ਬਿਆਨ ਕਰਦੇ ਹਨ।
ਲਓ ਜੀ, ਸਭ ਤਰ੍ਹਾਂ ਦੇ ਕੋਚ ਦੇਖੇ ਹੋਣਗੇ। ਆਹ ਇੱਕ ਸਾਡੇ ਕੋਲੇ ਨਵਾਂ ਜੱਥਾ ਹੈ ਜਿਹੜਾ ਸੀਪ ਖੇਡਣੀ ਸਿਖਾਉਂਦਾ, ਜੇ ਕਿਸੇ ਨੇ ਸਿੱਖਣੀ ਹੋਵੇ ਤਾਂ। ਗੋਲੇ ਨੂੰ ਕਹਿੰਦਾ ਬਾਦਸ਼ਾਹ ਨਾਲ ਕਿਵੇਂ ਕੁੱਟਣਾ, ਇਹ ਸਮਝਾਉਂਦੇ ਨੇ ਸਾਰਾ ਕੁਝ।
ਪੰਥ ਤੇਰੇ ਦੀਆਂ ਗੂੰਜਾਂ ਯੁਗੋ ਯੁਗ ਪੈਂਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਯੁਗੋ ਯੁਗ ਪੈਂਦੀਆਂ ਰਹਿਣਗੀਆਂ। ਸਦੋਂ ਨਿਸ਼ਾਨ ਝੂਲਦੇ ਰਹਿਣੇ ਵਿੱਚ ਗੁਰੂ ਧਾਮਾਂ ਦੇ, ਸੱਜਣਗੇ ਦਰਬਾਰ ਖੁਦਾ ਦੇ ਵੇਲੇ ਸ਼ਾਮਾਂ ਦੇ। ਸਰਦਾ ਸਾਹਿਬਾਂ ਸੰਗਤਾਂ ਬੈਠੀਆਂ ਰਹਿਣਗੀਆਂ।
ਹਾਂਜੀ, ਅੱਜ ਅੱਜ thank you.
ਤੇਰਾ ਇਹ ਬੰਦੇ ਦੀ ਖੇਡੀ ਚੰਗੀ ਤਰ੍ਹਾਂ।
ਲਓ ਜੀ, ਪੰਜਾਬੀ ਸੱਥ ਦੇ ਵਿੱਚ ਤੁਹਾਡਾ ਸਵਾਗਤ ਹੈ। ਕਿਸੇ ਨੇ ਸੀਪ ਦੀ ਬਾਜੀ ਸਿੱਖਣੀ ਹੈ, ਇੱਧਰ ਬੈਠੀ ਹੈ ਟੀਮ। ਕਿਸੇ ਨੇ ਫੋਟੋ ਖਿਚਵਾਉਣੀ ਹੈ ਉੱਧਰੋਂ। ਕਿਸੇ ਗੀਤ ਦੀ ਫਰਮਾਇਸ਼ ਹੈ ਤਾਂ ਹੀਰਾ ਬਾਈ ਜੀ ਸਾਡੇ ਕੋਲ ਹੈਗੇ ਨੇ। ਪੁਰਾਣੇ ਤੋਂ ਪੁਰਾਣਾ ਗੀਤ, ਲੱਖਾਂ ਡਾਲਰ ਖਰਚੀ ਬੈਠੇ ਨੇ। ਪੈਂਤੀ ਸੌ ਰਿਕਾਰਡ ਹੈ ਇਹਨਾਂ ਕੋਲੇ, three thousand five hundred records. So they are holding the Punjabi and Punjabi Virsa.
ਘਰ ਮੁੰਡਿਆਂ ਪੱਠਾਂ ਨੂੰ ਲੋੜ ਪਈ ਜੇ ਬਾਲਣ ਦੀ, ਨਨਕਾਣੇ ਦੀ ਚੋਰ ਭੱਠੀਆਂ ਢਹਿੰਦੀਆਂ ਰਹਿਣਗੀਆਂ। ਪੰਥ ਤੇਰੇ ਦੀਆਂ ਗੂੰਜਾਂ ਯੁਗੋ ਯੁਗ ਪੈਂਦੀਆਂ ਰਹਿਣਗੀਆਂ। ਜਦੋਂ ਕਦੇ ਸਿੱਖੀ ਨੂੰ ਪੈਦਾ ਹੋਊ ਖਤਰਾ ਜੀ, ਤੋੜ ਦੇਣਗੇ ਸਿੱਖੀ ਦਾ ਕਤਰਾ ਕਤਰਾ ਜੀ। ਲਾਲ ਲਹੂ ਦੀਆਂ ਨਦੀਆਂ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਪਲੇਅਰ ਹੋਵੇ।
ਲਾਲ ਲਹੂ ਦੀਆਂ ਨਦੀਆਂ ਵਾਰਸ ਵਹਿੰਦੀਆਂ ਰਹਿਣਗੀਆਂ, ਵਾਰਸ ਵਹਿੰਦੀਆਂ ਰਹਿਣਗੀਆਂ।
ਜਿਹੜੇ ਮਾਂ ਬੋਲੀ ਦੇ ਪ੍ਰੇਮੀ ਨਹੀਂ ਸਾਨੂੰ ਆਉਂਦੇ ਰਹਿਣਗੇ ਸਦਾ ਹੀ ਖਾਬ ਜਿੱਥੇ।
ਪੰਥ ਤੇਰੇ ਦੀਆਂ ਗੂੰਜਾਂ ਯੁਗੋ ਯੁਗ ਪੈਂਦੀਆਂ ਰਹਿਣਗੀਆਂ।
ਆਓ ਉਸ ਪੰਜਾਬੀ ਦੀ ਗੱਲ ਕਰੀਏ ਜਿਹਦੇ ਪੇਕੇ ਨੇ ਵਿੱਚ।